ਰੈਡੀ। ਪੁਰਾਣੇ ਸਮਿਆਂ ਵਿੱਚ ਮਾਪੇ ਆਪਣੇ ਬੱਚਿਆਂ ਦੇ ਵਰ ਲੱਭਣ ਵੇਲੇ ਬੁੱਧੀ ਦੀ ਪਰਖ ਜ਼ਰੂਰ ਕਰਦੇ ਹੁੰਦੇ ਸਨ। ਡੰਡੀ। ਇੱਕ ਰਿਆਸਤ ਦਾ ਰਾਜਾ ਬੜਾ ਇਨਸਾਫ਼-ਪਸੰਦ ਅਤੇ ਆਪਣੇ ਵਚਨਾਂ ਦਾ ਪੱਕਾ ਸੀ। ਡੰਡੀ। ਉਸ ਦੀ ਇੱਕੋ-ਇੱਕ ਲਾਡਲੀ ਪੁੱਤਰੀ ਸੀ। ਡੰਡੀ। ਪੁੱਤਰੀ ਜਦੋਂ ਥੋੜ੍ਹੀ ਸਿਆਣੀ ਹੋਈ ਤਾਂ ਉਸ ਨੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਘਰ ਵਿੱਚ ਇੱਕ ਤਲਾਬ ਬਣਵਾ ਦਿਓ।" ਡੰਡੀ। ਆਪਣੀ ਲਾਡਲੀ ਧੀ ਦੀ ਛੋਟੀ ਜਿਹੀ ਮੰਗ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ। ਡੰਡੀ। ਰਾਜੇ ਨੇ ਮਹਿਲ ਦੀ ਚਾਰਦੀਵਾਰੀ ਦੇ ਨਾਲ ਬਾਹਰਵਾਰ ਕਾਫ਼ੀ ਵੱਡਾ ਤਲਾਬ ਖੁਦਵਾ ਕੇ ਸੰਗਮਰਮਰ ਨਾਲ ਪੱਕਾ ਕਰਵਾ ਕੇ ਉਸ ਵਿੱਚ ਪਾਣੀ ਛੱਡ ਦਿੱਤਾ। ਡੰਡੀ। ਬੱਚੀ ਆਪਣੀਆਂ ਸਹੇਲੀਆਂ ਨਾਲ ਤਲਾਬ ਵਿੱਚ ਅਠਖੇਲੀਆਂ ਕਰਦੀ ਜਵਾਨ ਹੋ ਰਹੀ ਸੀ। ਡੰਡੀ। ਰਾਜਕੁਮਾਰੀ ਗਰਮੀਆਂ ਨੂੰ ਛੱਡ ਸਰਦੀਆਂ ਵਿੱਚ ਵੀ ਇਕੱਲੀ ਹੀ ਪਾਣੀ ਵਿੱਚ ਤਾਰੀਆਂ ਲਾਉਂਦੀ ਰਹਿੰਦੀ। ਡੰਡੀ। ਜਵਾਨ ਹੋ ਰਹੀ ਧੀ ਨੂੰ ਵੇਖ ਕੇ ਰਾਜੇ ਅਤੇ ਰਾਣੀ ਨੂੰ ਉਸ ਦੇ ਵਿਆਹ ਦੀ ਫ਼ਿਕਰ ਹੋਣ ਲੱਗੀ। ਡੰਡੀ। ਰਾਜੇ ਦੀ ਵਾਰਿਸ ਧੀ ਨੇ ਹੀ ਬਣਨਾ ਸੀ। ਡੰਡੀ। ਰਾਜੇ ਦੀ ਇੱਛਾ ਸੀ ਕਿ ਉਸ ਦਾ ਹੋਣ ਵਾਲਾ ਜਵਾਈ ਬਹਾਦਰ ਅਤੇ ਬੁੱਧੀਮਾਨ ਹੋਵੇ, ਜੋ ਘਰ ਜਵਾਈ ਬਣ ਕੇ ਰਾਜ-ਭਾਗ ਸੰਭਾਲ ਸਕੇ। ਡੰਡੀ। ਰਾਜਾ ਸੋਚਣ ਲੱਗਿਆ ਕਿ ਬਣਨ ਵਾਲੇ ਜਵਾਈ ਦੀ ਅਕਲ ਅਤੇ ਬਹਾਦਰੀ ਕਿਵੇਂ ਪਰਖੀ ਜਾਵੇ? ਉਸ ਨੇ ਸੋਚਿਆ ਕਿ ਰਾਜਕੁਮਾਰੀ ਨੂੰ ਪਾਣੀ ਵਿੱਚ ਤੈਰਨ ਦਾ ਸ਼ੌਕ ਹੈ। ਡੰਡੀ। ਉਹ ਭਰ ਸਰਦੀਆਂ ਵਿੱਚ ਵੀ ਇਕੱਲੀ ਤਲਾਬ ਵਿੱਚ ਹੀ ਰੈਡੀ ਇਸ਼ਨਾਨ ਕਰਦੀ ਹੈ। ਡੰਡੀ। ਰਾਜੇ ਨੇ ਆਪਣੇ ਸਿਆਣੇ ਵਜ਼ੀਰ ਨੂੰ ਕਿਹਾ, "ਆਸ-ਪਾਸ ਦੀਆਂ ਰਿਆਸਤਾਂ ਅਤੇ ਸ਼ਹਿਰ ਵਿੱਚ ਡੌਂਡੀ ਪਿਟਵਾ ਦਿਓ ਕਿ ਜੋ ਨੌਜਵਾਨ ਪੋਹ ਦੇ ਦਿਨੀਂ ਤਲਾਬ ਦੇ ਗਲ-ਗਲ ਪਾਣੀ ਵਿੱਚ ਸਾਰੀ ਰਾਤ ਖੜ੍ਹਾ ਰਹੇਗਾ, ਉਸ ਦਾ ਰਾਜਕੁਮਾਰੀ ਨਾਲ ਵਿਆਹ ਕਰ ਦਿੱਤਾ ਜਾਵੇਗਾ। ਵਜ਼ੀਰ ਨੇ ਰਾਜੇ ਵੱਲੋਂ ਵਿਆਹ ਦੇ ਸਵੰਬਰ ਦੀ ਅਨੋਖੀ ਸ਼ਰਤ ਬਾਰੇ ਦੁਬਾਰਾ ਫਿਰ ਵਿਚਾਰ ਕਰਨ ਲਈ ਆਖਿਆ। ਰਾਜੇ ਦਾ ਤਰਕ ਸੀ, ਇਸ ਤਰ੍ਹਾਂ ਬੁੱਧੀ ਅਤੇ ਤਾਕਤ ਦੀ ਪਰਖ ਕਰਕੇ ਸਹੀ ਚੋਣ ਹੋ ਸਕੇਗੀ। ਵਜ਼ੀਰ ਨੇ ਰਾਜੇ ਦੇ ਹੁਕਮ ਦੀ ਤਾਮੀਲ ਕਰਕੇ ਤਲਾਬ ਵਿੱਚ ਹੋਰ ਪਾਣੀ ਭਰਵਾ ਦਿੱਤਾ। ਇਸ ਅਨੋਖੇ ਸਵੰਬਰ ਵਿੱਚ ਹਰ ਨੌਜਵਾਨ ਨੂੰ ਖੁੱਲ੍ਹਾ ਸੱਦਾ ਸੀ। ਬਹੁਤ ਸਾਰੇ ਨੌਜਵਾਨਾਂ ਅਤੇ ਰਾਜਕੁਮਾਰਾਂ ਨੇ ਸੋਚਿਆ ਕਿ ਪਾਣੀ ਵਿੱਚ ਖੜ੍ਹਨਾ ਕਿਹੜਾ ਵੱਡੀ ਗੱਲ ਏ। ਪਹਿਲੇ ਦਿਨ ਦੀ ਸ਼ਾਮ ਨੂੰ ਹੀ ਕਈ ਜਵਾਨ ਠੰਡੇ ਪਾਣੀ ਦੇ ਤਲਾਬ ਵਿੱਚ ਕੱਪੜੇ ਉਤਾਰ ਕੇ ਖੜ੍ਹੇ ਹੋ ਗਏ। ਬਹੁਤ ਸਾਰੇ ਲੋਕ ਵੇਖਣ ਆਏ ਹੋਏ ਸਨ। ਰੋਸ਼ਨੀ ਦਾ ਪੂਰਾ ਪ੍ਰਬੰਧ ਸੀ। ਪਾਣੀ ਵਿੱਚ ਖੜ੍ਹਨ ਵਾਲੇ ਵਾਸਤੇ ਸ਼ਰਤ ਸੀ ਕਿ ਜੋ ਹੱਥ-ਪੈਰ ਹਿਲਾਏਗਾ, ਉਹ ਮੁਕਾਬਲੇ ਵਿੱਚੋਂ ਬਾਹਰ ਕਰ ਦਿੱਤਾ ਜਾਵੇਗਾ। ਖੂਨ ਜਮਾ ਦੇਣ ਵਾਲੇ ਪਾਣੀ ਵਿੱਚ ਕੋਈ ਵੀ ਬਹੁਤੀ ਦੇਰ ਨਾ ਖੜ੍ਹ ਸਕਿਆ। ਹੌਲੀ-ਹੌਲੀ ਸਾਰੇ ਬਾਹਰ ਆ ਕੇ ਰਾਜਕੁਮਾਰੀ ਨਾਲ ਵਿਆਹ ਦੀ ਪਾਲੀ ਰੀਝ ਦਿਲਾਂ ਵਿੱਚ ਦਬਾਈ ਮਾਯੂਸ ਚਿਹਰੇ ਲੈ ਕੇ ਆਪਣੇ-ਆਪਣੇ ਰਾਹ ਪੈ ਗਏ।